ਹੋ ਟੀਵੀ ਉੱਤੇ ਰਹੇ IPL ਦੇਖਦੀ, ਸਾਨ੍ਹਾਂ ਵਾਲੇ ਭੇੜ ਦੇਖੀ ਜਾ ਕੇ ਮਿੱਠੀਏ। ਆਓ ਆ ਗਾਉਣ ਜਿੱਥੇ ਬੀਬਾ ਧੌਲ ਵਰਦੀ, ਜੋ ਪੱਕੀਆਂ ਦੇ ਪੈਂਦੇ ਆ ਪੜਾਕੇ ਮਿੱਠੀਏ। ਹੋ ਜਿਵੇਂ ਭੁੱਖਾ ਸ਼ੇਰ ਕੋਈ ਸ਼ਿਕਾਰ ਨੱਪਦਾ, ਹੋ ਪੁੱਤ ਸ਼ੀਣੀਆਂ ਦੇ ਲਾਉਂਦੇ ਐਦਾਂ ਜੱਫ ਬੱਲੀਏ। ਲੱਖ ਲੱਖ ਲੱਗੂ ਕੱਲੀ ਕੱਲੀ ਰੇਡ ਤੇ, ਹੋ ਬੱਛੂਆਣੇ ਪਿੰਡ ਹੋਣਾ ਕੱਪ ਬੱਲੀਏ। ਓ ਯਾਰ ਪਤਾ ਗੱਲ ਕੀ ਹੈ, ਮੈਂ ਵੀ ਇਹਨਾਂ ਪਿੰਡਾਂ ਦਾ ਹੀ ਆਂ, ਮਾਨਸਾ ਏਰੀਏ ਦਾ। ਹੁਣ ਇਹ ਮੈਨੂੰ ਭਰਾਵਾਂ ਕੋਲੇ ਭਰਾਵਾਂ ਵਾਂਗੂ ਖੜਨ ਨਹੀਂ ਦਿੰਦੇ, ਕੋਈ ਕੈਮਰਾ ਲੈ ਕੇ ਆ ਗਿਆ, ਕੋਈ ਕਿਵੇਂ ਲੈ ਕੇ ਆ। ਮੈਂ ਤਾਂ ਤੁਹਾਡਾ ਆਪਦਾ ਜਵਾਕ ਆ, ਇੱਥੇ ਇਹਨਾਂ ਪਿੰਡਾਂ 'ਚ ਹੀ ਗਿਆ, ਤੁਹਾਡੇ ਕੋਲ ਹੀ ਆਈ ਜਾਂਦਾ। ਆਪਾਂ ਤਾਂ ਸਟਾਰ ਕਲਾਕਾਰ ਬਣ ਕੇ ਆਏ ਨਹੀਂ। ਮੈਨੂੰ ਤਾਂ ਅੱਜ ਖੁਸ਼ੀ ਹੈ ਵੀ ਇੰਨਾ ਵਧੀਆ ਪ੍ਰੋਗਰਾਮ ਹੋ ਰਿਹਾ, ਆਪਣੇ ਪਿੰਡਾਂ 'ਚ ਹੋ ਰਿਹਾ, ਆਪਣੀ ਯੰਗ ਏਜ ਵਾਸਤੇ ਹੋ ਰਿਹਾ ਨਾ। ਬਹੁਤ ਵਧੀਆ ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ ਇੱਥੇ ਬੁਲਾਉਣ ਤੇ। ਬੱਛੂਆਣਾ ਪਿੰਡ ਤੇ ਤਾਂ ਪਹਿਲੀ ਸੰਤਾਂ ਦੀ ਬਹੁਤ ਕਿਰਪਾ, ਪਰਮਾਤਮਾ ਦੀ ਬਹੁਤ ਕਿਰਪਾ, ਦੂਰੋਂ ਦੂਰੋਂ ਸੰਗਤ ਚੱਲ ਕੇ ਇੱਥੇ ਆਉਂਦੀ ਹੈ। ਸ਼ੁਕਰੀਆ ਤੁਹਾਡੇ ਸਾਰਿਆਂ ਦੇ ਪਿਆਰ ਦਾ। ਅੱਜ ਤੁਸੀਂ ਮੈਨੂੰ ਵੀ ਇੱਥੇ ਖਿੱਚ ਲਿਆ ਜੀ। ਇਸ ਨਗਰੀ ਤੇ ਮੈਂ ਕਾਫੀ ਟਾਈਮ ਪਹਿਲਾਂ ਆਉਣ ਦੀ ਕੋਸ਼ਿਸ਼ ਕੀਤੀ ਸੀ, ਮੈਥੋਂ ਕਿਸੇ ਕਾਰਨਾਂ ਕਰਕੇ ਆਇਆ ਨਹੀਂ ਗਿਆ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦੇ ਸੱਦੇ ਲਈ ਜੀ। ਤੇ ਪਰਮਾਤਮਾ ਨੂੰ ਇਹੀ ਦੁਆ ਕਰਦਾ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ ਜੀ ਸਾਰੇ। ਤੇ ਬਸ ਇੰਨੀ ਇੱਕ ਗੱਲਾਂ ਕਰਦਾ ਜੀ, ਫਤਿਹ ਪ੍ਰਵਾਨ ਕਰਿਓ। ਬੋਲੇ ਸੋ ਨਿਹਾਲ।
ਹੈਲੋ ਵੀਰ ਜੀ, ਗਾਣਾ ਤਾਂ ਸੁਣਾ ਦਿਓ ਇੱਕ, ਇੱਕ ਅੱਧਾ ਟੱਪਾ ਗਾਣਾ ਦਾ ਸੁਣਾ ਜਾਓ।
ਚੱਲ ਕਬੱਡੀ ਵਾਲੀ ਸੁਣਾ ਦਿੰਦਾ ਇੱਕ। ਯਾਰ ਸ਼ਾਂਤੀ ਕਰ ਲਓ ਫਿਰ। ਉਹ ਬਹਿ ਜਾ ਭਰਾਵਾ, ਬਹਿ ਜਾ। ਇੱਥੋਂ ਹੀ ਆ, ਤੁਹਾਡੇ ਚੋਂ ਹੀ ਆ ਮੈਂ। ਸਲਮਾਨ ਖਾਨ ਤਾਂ ਨਹੀਂ ਆ ਗਿਆ ਕੋਈ, ਠੀਕ ਆ ਨਾ? ਆਪਾਂ ਆਮ ਜਿਹੇ ਬੰਦੇ ਆ ਬਾਈ। ਲਾਹ ਲਓ ਫੋਨ, ਥੱਲੇ ਕਰ ਲਓ। ਉਹ ਵੀ ਤੁਹਾਡੇ ਭਰਾ ਹੀ ਨੇ, ਉਹਨਾਂ ਨੂੰ ਵੀ ਦੇਖ ਲੈਣ ਦਿਓ। ਉਹ ਤੁਹਾਨੂੰ ਸਾਲਿਆਂ ਨੂੰ ਤਾਂ ਥੋੜੇ ਥੋੜੇ ਹੀ ਆਉਣਗੇ, ਉਹਨਾਂ ਨੂੰ ਬਾਹਾਂ ਫੜ ਕੇ ਬਾਹਰ ਹੀ ਲੈ ਜਾਓ ਯਾਰ। ਬਹਿ ਜਾਓ ਵੀਰ ਬਣ ਕੇ, ਬਹਿ ਜਾਓ।
ਬਾਈ ਸਾਈਡ ਤੇ ਹੋ ਜਾ, ਸਾਈਡ ਤੇ
ਬਹਿ ਜਾਓ ਵੀਰ, ਬਹਿ ਜਾ ਭਰਾ ਬਣ ਕੇ। ਪਿਆਰ ਮੁਹੱਬਤ ਨਾਲ ਛੋਟਾ ਭਰਾ ਕਹੀ ਜਾਂਦਾ, ਬੇਨਤੀ ਕਹੀ ਜਾਂਦਾ, ਵੀਰ ਬਣ ਕੇ ਬਹਿ ਜਾਓ। ਉਹ ਵੀ ਭਾਈ ਨੇ ਆਪਣੇ, ਸਾਰੇ ਅੱਗੇ ਪਿੱਛੇ ਖੜੇ। ਕੀ ਹਾਲ ਚਾਲ ਹੈ ਇੱਧਰ ਵਾਲਿਓ, ਠੀਕ ਠਾਕ ਹੋ ਜੀ? ਚੱਲ ਸੁਣਾ ਕੇ ਜਾਨਾ ਦੋ ਕੁ ਲਾਈਨਾਂ, ਤੁਸੀਂ ਇੰਨਾ ਮਾਣ ਕੀਤਾ। ਕਬੱਡੀ ਵਾਲਾ ਗਾਣਾ ਸੁਣਿਆ ਸੀ ਮੇਰਾ ਕਿ ਨਹੀਂ ਸੁਣਿਆ? ਚੱਲ ਸੁਣਾ ਕੇ ਜਾਨਾ ਦੋ ਲਾਈਨਾਂ, ਠੀਕ ਹੈ।
ਹੋ ਟੀਵੀ ਉੱਤੇ ਰਹੇ IPL ਦੇਖਦੀ, ਸਾਨ੍ਹਾਂ ਵਾਲੇ ਭੇੜ ਦੇਖੀ ਜਾ ਕੇ ਮਿੱਠੀਏ। ਆਓ ਆਵਾ ਗਾਉਣ ਜਿੱਥੇ ਬੀਬਾ ਧੌਲ ਵਰਦੀ, ਜੋ ਪੱਕੀਆਂ ਦੇ ਪੈਂਦੇ ਆ ਪੜਾਕੇ ਮਿੱਠੀਏ। ਹੋ ਜਿਵੇਂ ਭੁੱਖਾ ਸ਼ੇਰ ਕੋਈ ਸ਼ਿਕਾਰ ਨੱਪਦਾ, ਹੋ ਪੁੱਤ ਸ਼ੀਣੀਆਂ ਦੇ ਲਾਉਂਦੇ ਐਦਾਂ ਜੱਫ ਬੱਲੀਏ। ਲੱਖ ਲੱਖ ਲੱਗੂ ਕੱਲੀ ਕੱਲੀ ਰੇਡ ਤੇ, ਹੋ ਪਛੂਆਂ ਨੇ ਪਿੰਡ ਹੋਣਾ ਕੱਪ ਬੱਲੀਏ।
ਹੈਲੋ, ਬਹੁਤ ਧੰਨਵਾਦ ਸਿੱਧੂ ਮੂਸੇਵਾਲਾ, ਸਾਡਾ ਸਤਿਕਾਰਯੋਗ ਵੀਰ ਜੋ ਉਸ ਟਾਈਮ ਦਾ ਟਾਈਮ ਲੈ ਕੇ ਪਹੁੰਚਿਆ।
ਬਹੁਤ ਬਹੁਤ ਧੰਨਵਾਦ ਬਈ, ਬਹੁਤ ਬਹੁਤ ਧੰਨਵਾਦ ਸਿੱਧੂ ਮੂਸੇਵਾਲਾ।
ਬਹੁਤ ਬਹੁਤ ਧੰਨਵਾਦ ਸਿੱਧੂ ਮੂਸੇ ਵਾਲੇ ਦਾ। ਸਾਰੇ ਨਗਰ ਨਿਵਾਸੀਆਂ ਦਾ, ਦੂਰੋਂ ਨੇੜੇ ਸੰਗਤ ਦਾ, ਸਾਰੀ ਦਾ ਧੰਨਵਾਦ।
ਬਹੁਤ ਬਹੁਤ ਧੰਨਵਾਦ ਮਲਕੀਤ ਢੀਂਡਸਾ, ਸਿੱਧੂ ਮੂਸੇਵਾਲਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਜਿਹੜਾ ਤੁਸੀਂ ਕਬੱਡੀ ਬਾਰੇ ਦੱਸਿਆ ਹੈ, ਹਾਜ਼ਰੀ ਲਵਾਈ ਹੈ। ਧੰਨ ਧੰਨ ਬਾਬਾ ਥੰਮਣ ਸਿੰਘ ਸਪੋਰਟਸ ਕਲੱਬ ਬੱਛਣ।